ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮੌੜ ਨੌਬਾਦ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਮੇਰੇ ਗੁਆਂਢ ਪਿੰਡ ਦੀ ਵੀਡੀਓ ਆ ਜੀ। ਅੱਜ ਦੀ ਵੀਡੀਓ ਜੀ ਸਪੈਸ਼ਲ ਹੋਣ ਵਾਲੀ ਆ, ਜਿਹੜੇ ਨੀਲੀ ਰਾਵੀ ਨੂੰ ਪਿਆਰ ਕਰਦੇ ਆ ਜੀ, ਤੁਹਾਡੇ ਵਾਸਤੇ ਇੱਕ ਤੋਹਫਾ ਹੀ ਲੈ ਕੇ ਆਏ ਆ ਜੀ, ਬਰੀਡਰ ਟੌਪ ਦਾ ਨੀਲੀ ਰਾਵੀ ਦਾ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਪਿੰਡ ਮੌੜਨਵਾਜ ਜੀ, ਬਾਘਾ ਪੁਰਾਣਾ ਜੀ, ਮੋਗਾ ਜੀ।
ਤਹਿਸੀਲ ਜੀ, ਜ਼ਿਲ੍ਹਾ ਬਾਈ, ਮੋਬਾਈਲ ਨੰਬਰ ਦੱਸ ਦਿਓ ਜੀ।
ਚੁਰਾਸੀ ਦੋ ਸੱਤਰ ਸਤਾਨਵੇਂ ਇੱਕ ਨੱਬੇ।
ਠੀਕ ਹੈ ਜੀ। ਘਰ ਦਾ ਹੀ ਬਾਈ ਮਾਲੀ ਰੱਖਿਆ ਬਾਈ ਇਹ?
ਹਾਂਜੀ, ਘਰ ਦਾ ਪਾਲਿਆ ਬਾਈ।
ਠੀਕ ਹੈ ਜੀ। ਉਮਰ ਬਾਈ ਇਹਦੀ ਕਿੰਨੀ ਕੁ ਹੋਊਗੀ?
ਤਿੰਨ ਸਾਲ ਜੀ, ਛੱਤੀ ਮਹੀਨੇ।
ਠੀਕ ਹੈ ਜੀ, ਤਿੰਨ ਸਾਲ ਛੱਤੀ ਮਹੀਨੇ। ਦੰਦੋ ਜੀ?
ਦੂਜਾ ਜੀ।
ਦੋ ਦੰਦ ਆ ਜੀ।
ਹਾਂਜੀ।
ਠੀਕ ਹੈ ਬਾਈ, ਕਿਹੜੇ ਮਾਲੀ ਦਾ ਬੱਚਾ ਜੀ ਇਹ?
ਇਹ ਰੋਡਿਆਂ ਵਾਲੇ ਦਾ ਜੀ, ਬਾਦਸ਼ਾਹ ਦਾ ਜੀ।
ਬਾਦਸ਼ਾਹ ਦਾ ਜੀ। ਠੀਕ ਹੈ ਜੀ, ਬਾਦਸ਼ਾਹ ਦਾ ਪੋਤਾ ਜੀ।
ਪੋ ਪੋਤਾ ਜੀ।
ਠੀਕ ਹੈ, ਬਾਦਸ਼ਾਹ ਦਾ ਪੋਤਾ ਜੀ।
ਹਾਂਜੀ।
ਠੀਕ ਹੈ, ਕ੍ਰੋਸ ਕਰਦਾ ਕਿ ਬਈ ਨਹੀਂ ਕਰਦਾ?
ਨਹੀਂ ਜੀ, ਹਜੇ ਐਰਕੀ ਛੱਡਾਂਗੇ।
ਛੱਡਿਆ ਨਹੀਂ ਗਾ ਜੀ।
ਹਾਂਜੀ।
ਠੀਕ ਹੈ ਜੀ। ਠੰਡਾ ਸੀਲ ਪੂਰਾ ਜੀ?
ਪੂਰਾ ਜੀ।
ਮਾਰਦਾ ਮੁਰਦਾ ਨਹੀਂ ਜੀ?
ਨਹੀਂ ਜੀ।
ਤੋਰ ਕੇ ਦਿਖਾ ਦੀ ਵੀਰੇ। ਉਮਰ ਬਾਈ ਦੱਸਦਾ ਜੀ ਤਿੰਨ ਸਾਲ ਤੇ ਛੱਤੀ ਮਹੀਨੇ ਉਮਰ ਆ ਜੀ। ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਬਾਦਸ਼ਾਹ ਮਾਲੀ ਆ ਜਿਹੜਾ ਰੋਡਿਆਂ ਦਾ, ਤੁਸੀਂ ਜਾਣਦੇ ਹੀ ਆ ਜੀ, ਚੈਂਪੀਅਨ ਰਿਹਾ ਬਹੁਤ ਮੇਲਿਆਂ ਦਾ, ਉਹਦਾ ਪੋਤਾ ਜੀ। ਕੱਦ ਕਾਠ ਚੈੱਕ ਚੈੱਕ ਕਰ ਲਓ, ਵਜਨ ਵਜੂਦ ਪੂਰਾ ਜੀ, ਕੁੰਡਾ ਸਿੰਗ ਆ ਜੀ, ਸੋਹਣੀ ਫੇਸ ਕੁਆਲਿਟੀ ਆ। ਬਾਈ ਕਹਿੰਦਾ ਕ੍ਰੋਸ ਵਾਸਤੇ ਆਪਾਂ ਛੱਡਿਆ ਨਹੀਂ ਗਾ ਜੀ, ਕਿਉਂਕਿ ਹਜੇ ਬੱਚਾ ਜੀ। ਹਾਈਟ ਵੀ ਕਰਮ ਵਾਲਾ ਹੋਰ ਕਰੂਗਾ ਜੀ। ਬਾਕੀ ਠੰਡਾ ਸੀਲ ਪੂਰਾ ਜੀ। ਲੈ ਚੱਲੀ ਵੀਰੇ ਇੱਧਰ ਨੂੰ। ਕੁੰਡਾ ਸਿੰਗ ਆ, ਪਤਲੀ ਚਮੜੀ। ਕਿਸੇ ਵੀਰ ਨੇ ਬਰੀਡਰ ਦੇ ਤੌਰ ਤੇ ਰੱਖਣਾ ਹੋਵੇ ਤਾਂ ਉਹਨਾਂ ਵਾਸਤੇ ਤੋਹਫਾ ਹੀ ਆ, ਕਿਉਂਕਿ ਜਿੰਨੀ ਚੰਗੀ ਮਰਜ਼ੀ ਬਰੀਡ ਤਿਆਰ ਕਰ ਲਿਓ। ਬੈਕ ਸਾਈਡ ਤੋਂ ਟੈਸਟੀਕਲ ਚੈੱਕ ਕਰਾ ਦਿੰਦੇ ਆ ਜੀ। ਬਾਕੀ ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਡਿਮਾਂਡ ਵੀਰੇ ਦੀ?
ਡਿਮਾਂਡ ਤਾਂ ਜੀ ਇਹਦੇ ਆਪਾਂ ਫੋਨ ਤੇ ਕਰਾਂਗੇ।
ਫੋਨ ਤੇ ਕਰਾਂਗੇ ਜੀ।
ਹਾਂਜੀ।
ਠੀਕ ਹੈ ਜੀ। ਡਿਮਾਂਡ ਆ ਬਾਈ ਕਹਿੰਦਾ ਆਪਾਂ ਫੋਨ ਤੇ ਕਰਾਂਗੇ ਜੀ। ਜਿਹਨੂੰ ਵੀਡੀਓ 'ਚ ਮਾਲੀ ਤੁਹਾਨੂੰ ਪਸੰਦ ਆਊਗਾ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।